ਸਤਿ ਸ਼੍ਰੀ ਅਕਾਲ ਫਰੈਂਡ, ਸਾਡੀ ਅੱਜ ਦੀ ਕਹਾਣੀ ਹੈ ਆਤਮਾ ਦੀ ਗਤੀ। ਬਾਪੂ ਦੀ ਤਾਂ ਅਜਿਹੀ ਕੋਈ ਇੱਛਾ ਨਹੀਂ ਸੀ, ਨਾਲੇ ਤੁਰ ਗਏ ਨੂੰ ਕੀ ਪਤਾ ਉਹਦੇ ਫੁੱਲ ਕਿੱਥੇ ਪਾ ਦਿੱਤੇ। ਪਰ ਹੱਦ ਹੋ ਗਈ ਬਈ ਲੋਕਾਂ ਦੀ, ਕਹਿੰਦੇ ਹਰਿਦੁਆਰ ਹੀ ਫੁੱਲ ਪਾ ਕੇ ਆਓ। ਫਿਰ ਦੀਪਾ ਵੀ ਲੋਕਾਂ ਦਾ ਚੁੱਕਿਆ ਚੁਕਾਇਆ ਹਰਿਦੁਆਰ ਪਹੁੰਚ ਗਿਆ। ਚਲੋ ਜੇ ਜੀਂਦੇ ਜੀ ਬਾਪੂ ਨੂੰ ਪਵਿੱਤਰ ਪਾਣੀ ਨਸੀਬ ਨਹੀਂ ਹੋਇਆ ਤਾਂ ਮਰਨ ਉਪਰੰਤ ਹੀ ਸਹੀ। ਉੱਥੇ ਹੋਰ ਬਥੇਰੇ ਲੋਕ ਫੁੱਲ ਵਾਲੀਆਂ ਥੈਲੀਆਂ ਚੁੱਕੀ ਪਹੁੰਚੇ ਹੋਏ। ਉਹ ਭਾਵੁਕ ਹੋ ਗਿਆ। ਵਗਦੇ ਪਾਣੀ 'ਚ ਜਦੋਂ ਉਹ ਫੁੱਲ ਵਾਲੀ ਥੈਲੀ ਪਲਟਣ ਲੱਗਾ ਤਾਂ ਇੱਕ ਪਾਂਡਾ ਉੱਚੀ-ਉੱਚੀ ਚਿੱਲਾਇਆ, "ਅਰੇ ਭਾਈ, ਇਸ ਪਵਿੱਤਰ ਪਾਣੀ ਮੇਂ ਫੂਲੋਂ ਕੋ ਐਸੇ ਨਹੀਂ ਬਹਾਤੇ, ਪਹਿਲੇ ਗਤੀ ਕਰਵਾਓ।" "ਹੈਂ, ਗਤੀ?" ਉਹ ਇਵੇਂ ਹੀ ਪੋਟਲੀ ਬੰਨ੍ਹਦਾ ਪਾਣੀ 'ਚੋਂ ਬਾਹਰ ਆ ਗਿਆ ਤੇ ਭਾਰੇ ਢਿੱਡ ਵਾਲੇ ਪਾਂਡੇ ਦੇ ਚਰਨੀਂ ਢਹਿ ਪਿਆ, ਜਿਵੇਂ ਇਸ ਮਹਾਂਪੁਰਸ਼ ਨੇ ਉਸ ਨੂੰ ਕਿਸੇ ਵੱਡੇ ਪਾਪ ਤੋਂ ਬਚਾ ਲਿਆ ਹੋਵੇ। "ਗਠਰੀ ਮੁਝੇ ਪਕੜਾਓ ਬਈ, ਜੈਸੇ ਮੈਂ ਕਹਤਾ ਹੂੰ ਤੂੰ ਵੈਸੇ ਹੀ ਕਰਨਾ।" ਪਾਂਡੇ ਨੇ ਮਰਨ ਵਾਲੇ ਦੇ ਅਗਲੇ-ਪਿਛਲੇ ਜਨਮ ਦਾ ਲੇਖਾ-ਜੋਖਾ ਤੇ ਪੁੰਨ-ਪਾਪ ਦਾ ਹਿਸਾਬ ਕਰਦਿਆਂ ਖ਼ਰਚੇ ਦਾ ਅਨੁਮਾਨ ਲਾ ਦਿੱਤਾ। "ਪੰਡਤ ਜੀ, ਮੇਰੇ ਕੋਲ ਤਾਂ ਇੰਨੇ ਪੈਸੇ ਹੈਨੀ।" ਦੀਪਾ ਧੁਰ ਅੰਦਰ ਤੱਕ ਹਿੱਲ ਗਿਆ ਸੀ। "ਅਰੇ ਬੇਟਾ, ਪੈਸੇ ਨਹੀਂ ਤੋ ਇਤਨੀ ਦੂਰ ਘਾਸ ਚਰਨੇ ਆਏ ਹੋ? ਘੋਰ ਪਾਪ ਲੱਗੇਗਾ, ਅਨਰਥ ਹੋ ਜਾਏਗਾ, ਮਰਨੇ ਵਾਲਾ ਰਸਤੇ ਮੇਂ ਭਟਕੇਗਾ ਔਰ ਫਿਰ ਉਸਕੀ ਆਤਮਾ ਆਵਾਗਮਨ ਕੇ ਚੱਕਰ ਮੇਂ ਫੰਸੀ ਰਹੇਗੀ।" ਦੀਪਾ ਸੁਣ ਕੇ ਹੈਰਾਨ ਪਰੇਸ਼ਾਨ ਹੋ ਗਿਆ ਸੀ, ਪਰ ਉਸ ਦੇ ਕੋਈ ਵੱਸ ਨਹੀਂ ਸੀ। ਉਸ ਨੂੰ ਆਪਣੀ ਕਮਜ਼ੋਰ ਆਰਥਿਕ ਹਾਲਤ 'ਤੇ ਖਿਝ ਆ ਗਈ। "ਅਰੇ ਕਿਆ ਸੋਚ ਰਹੇ ਹੋ, ਜਲਦੀ ਕਰੋ, ਔਰੋਂ ਕੀ ਭੀ ਗਤੀ ਕਰਨੀ ਹੈ, ਬਹੁਤ ਕਾਮ ਹੈ।" "ਓਏ ਪੰਡਤਾ, ਸਾਡੇ 'ਤੇ ਰਹਿਮ ਕਰ, ਸਾਡੇ ਵਰਗੇ ਗਰੀਬਾਂ ਦੀ ਤਾਂ ਜੀਂਦੇ ਜੀ ਖ਼ੌਰੇ ਕਿੰਨੀ ਵਾਰ ਗਤੀ ਹੋ ਗਈ ਹੁੰਦੀ ਐ। ਹੁਣ ਮਰ ਕੇ ਵੀ ਤੁਸੀਂ ਸਾਡਾ ਖਹਿੜਾ ਨਹੀਂ ਛੱਡਦੇ। ਪੰਡਤ ਜੀ, ਹੁਣ ਭਾਪੇ ਨੂੰ ਗਤੀ ਦੀ ਨਹੀਂ, ਹੁਣ ਤਾਂ ਇਸ ਨਿਰਮਲ ਪਾਣੀ ਦੀ ਜ਼ਰੂਰਤ ਹੈ, ਕਿਤੇ ਭਾਪੇ ਨੂੰ ਠੰਢ ਪੈ ਜੇ।" ਤੇ ਦੀਪੇ ਨੇ ਫੁੱਲਾਂ ਵਾਲੀ ਥੈਲੀ ਪੰਡਤ ਤੋਂ ਫੜ ਕੇ ਵਗਦੇ ਪਾਣੀ ਵਿੱਚ ਪਲਟ ਦਿੱਤੀ। Thank you. Please like and share. Please subscribe my channel.